ਫੋਰਚੂਨਰ ਲਈ ਖੜੇ ਹੋਣਾ, ਬਾਈ ਕੋਲ ਜਾਣਾ, ਬਾਈ ਨੇ ਕਹਿਣਾ ਆਇਓ ਕੀ ਖਾਣਾ ਪੀਣਾ ਦੱਸੋ। ਬਾਈ ਨਾਲ ਕਦੇ ਅਣਜਾਣ ਬੰਦੇ ਵਾਲੀ ਗੱਲ ਹੀ ਹੈ ਨਹੀਂ ਸੀ ਕਿਸੇ ਨਾਲ, ਮਤਲਬ ਬਾਈ ਬਾਈ ਸੀਗਾ।
ਦੇਖੋ, ਇੰਨੇ ਸਟਾਰ ਬਣ ਗਏ ਪਰ ਫਿਰ ਵੀ ਕਦੇ ਉਹ ਹੰਕਾਰ ਨਹੀਂ ਹਨਾ, ਇੱਕ ਕਦੇ ਐਦਾਂ ਨਹੀਂ ਕਿਹਾ ਕਿ ਨਹੀਂ ਫੋਟੋ ਨਹੀਂ ਖਿਚਾਣੀ, ਜਾਂ ਹਮੇਸ਼ਾ ਹਰ ਇੱਕ ਨੂੰ ਮਿਲਣਾ।
ਤੁਸੀਂ ਫੋਟੋ ਦੀ ਗੱਲ ਕਰੋਗੇ, ਇਹ ਗਰਾਊਂਡ ਦੇ ਵਿੱਚ ਤਾਂ ਬਾਈ ਵਾਲੀਬਾਲ ਖੇਡਦਾ ਰਿਹਾ।
ਅੱਛਾ।
ਤੇ ਆਹ ਬਾਈ ਦਾ ਸਾਹਮਣੇ ਘਰ ਆਈ, ਤੁਸੀਂ ਇੱਕ ਚੀਜ਼ ਮੰਨੋਗੇ, ਉਹਦੇ ਘਰ ਗਿਆ ਬੰਦਾ ਕਦੇ ਕੋਈ ਖਾਲੀ ਨਹੀਂ ਸੀ ਮੁੜਿਆ ਵੀ ਇਹ ਵੀ ਕੋਈ ਮਾੜਾ ਤੇਰਾ ਬੰਦਾ ਚਲੇ ਬਾਈ ਯਾਰ ਆਹ ਚੀਜ਼ ਆ ਵੀ ਅਗਲਾ ਨਹੀਂ ਤਾਂ ਇੱਕ ਨਾ ਹੀ ਅੱਜ ਕੱਲ ਆਪਣੇ ਸੋਸ਼ਲ ਮੀਡੀਆ ਤੇ ਪਤਾ ਕੀ ਚੱਲ ਗਿਆ, ਅਸੀਂ ਇੰਨੇ ਸਿਆਣੇ ਨਹੀਂ ਆ, ਪਰ ਜਿਹਦੇ 10,000 ਫੋਲੋਵਰ ਵੱਧ ਜਾਂਦੇ ਆ ਅਗਲਾ ਨਾ ਟੱਚ ਨਹੀਂ ਜਾਣਦਾ। ਇਨਫਲੂਐਂਸਰ ਨੇ ਜਿਹੜੇ ਹਨਾ, ਕੁਝ ਕੁ, ਸਾਰੇ ਨਹੀਂ, ਅਗਲਾ ਕਹਿੰਦਾ ਜੀ ਅਸੀਂ ਨਹੀਂ ਫੋਟੋ ਕਰਾਉਣੀ, ਤੇ ਬਾਈ ਚ ਤਾਂ ਉਹ ਹੰਕਾਰ ਹੀ ਨਹੀਂ ਸੀਗਾ ਫੋਟੋ ਵਾਲਾ।
ਮੈਂ ਦੇਖਿਆ ਤੁਸੀਂ ਕਿੱਦਾਂ ਰੋ ਰਹੇ ਸੀ, ਹਰ ਕੋਈ ਰੋ ਰਿਹਾ ਵਾ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਮੈਨੂੰ ਲੱਗਦਾ ਇਹ ਕਬੂਲ ਕਰਨਾ ਹੀ ਔਖਾ ਕਿ ਵੀਰ ਸਾਡੇ ਵਿੱਚ ਨਹੀਂ ਰਿਹਾ।
ਕੱਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਕਰਕੇ ਦਰਬਾਰ ਸਾਹਿਬ ਸੀਗੇ ਜੀ, ਮਤਲਬ ਉੱਥੇ ਨਾ ਮਨ ਨੂੰ ਇੱਕ ਖਿੱਚ ਪਈ ਹੋਈ ਸੀ ਵੀ ਯਾਰ ਯਕੀਨ ਹੀ ਨਹੀਂ ਆ ਰਿਹਾ ਸੀਗਾ ਬਾਈ ਉੱਠੂਗਾ। ਜਿੱਦਣ ਦਾ ਬਾਈ ਦਾ ਐਕਸੀਡੈਂਟ ਸੀਗਾ ਵੀ ਇਹ ਸੀ ਬਾਈ ਵਾਪਸ ਆਊਗਾ, ਪਰ ਇਹ ਨਹੀਂ ਪਤਾ ਸੀ ਬਾਈ ਨੇ ਇਹ ਹਾਲਾਤਾਂ 'ਚ ਵਾਪਸ ਆਣਾ।
ਕਿਸ ਤਰ੍ਹਾਂ ਦੇਖਦੇ ਹੋ ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੀਰੇ ਯਾਰ ਕਿਹਨੂੰ ਕਸੂਰਵਾਰ ਠਹਿਰਾਈਏ? ਸਰਕਾਰ ਨੂੰ ਕਹੀਏ, ਕਿਤੇ ਨਾ ਕਿਤੇ ਆਪਣੀਆਂ ਗਲਤੀਆਂ ਵੀ ਨੇ, ਆਪਣੀਆਂ ਗਲਤੀਆਂ ਨੇ। ਪਿੰਡਾਂ ਦੇ ਵਿੱਚ ਪਹਿਲਾਂ ਆਪਾਂ ਪਸ਼ੂ ਰੱਖ ਲੈਂਦੇ, ਜਿਸ ਦਿਨ ਉਹ ਰਿਸਪੌਂਸ ਦੇਣਾ ਹਟ ਜਾਂਦਾ ਤੇ ਆਪਾਂ ਗੇਟਾਂ ਦੇ ਬਾਹਰ ਛੱਡ ਦਿੰਦੇ ਆ।
ਮੈਨੂੰ ਲੱਗਦਾ ਜਿਹੜਾ ਘਾਟਾ ਹੋ ਗਿਆ ਹੋ ਗਿਆ, ਪਰ ਉਹਦੇ ਪਿੱਛੇ ਦੇ ਕਾਰਨਾਂ ਤੇ ਜਾਣਾ ਚਾਹੀਦਾ ਆਪਾਂ ਨੂੰ, ਹੁਣ ਕੋਈ ਹੋਰ ਨਾ ਗਵਾਚੇ।
ਕਾਰਨ ਜਾਣੀ ਜਿਹਦੇ ਗਵਰਨਮੈਂਟ ਨੂੰ ਟੈਕਸ ਭਰਦੇ ਆ, ਗਵਰਨਮੈਂਟ ਸਾਂਭੇ ਉਹਨਾਂ ਚੀਜ਼ਾਂ ਨੂੰ, ਠੀਕ ਆ, ਪਰ ਆਪਣੀਆਂ ਆਪਦੀਆਂ ਵੀ ਗਲਤੀਆਂ ਨੇ ਗਵਰਨਮੈਂਟ ਨੂੰ, ਜੇ ਆਪਾਂ ਕਿੰਨਾ ਕੁ ਕਸੂਰਵਾਰ ਠਹਿਰਾਈ ਜਾਵਾਂਗੇ ਜੀ, ਠੀਕ ਆ, ਉਹ ਆਪਦਾ ਕੰਮ ਕਰੇ, ਆਪਾਂ ਆਪਦੇ ਫਰਜ਼ ਨਿਭਾਈ ਜਾਵਾਂਗੇ। ਤੇ ਆਪਾਂ ਗਵਰਨਮੈਂਟ ਤੇ ਸਿੱਟਣ ਨਾਲੋਂ ਆਪਾਂ ਆਪ ਫਰਜ਼ਾਂ ਨੂੰ ਸਮਝੀਏ, ਜ਼ਿਆਦਾ ਚੰਗਾ ਨਹੀਂ ਗਾ ਜੀ। ਆਪਾਂ ਹਰੇਕ ਗੱਲ ਗਵਰਨਮੈਂਟ ਤੇ ਸਿੱਟ ਦਿੰਦੇ ਆ, ਉਹਨਾਂ ਦਾ ਜੋ ਕੰਮ ਆ ਉਹਨਾਂ ਨੂੰ ਕਰਨ ਦਿਓ, ਆਪਾਂ ਆਪ ਕਰੀਏ। ਹੁਣ ਜ਼ਿਆਦਾ ਦੂਰ ਨਹੀਂ, ਆਪਾਂ ਜੇ ਬਾਹਲੀ ਦੂਰ ਨਹੀਂ, ਆਪਦੇ ਪਿੰਡਾਂ ਵਿੱਚ ਜਿੰਨੇ ਜਿੰਨੇ ਅਵਾਰਾ ਪਸ਼ੂ ਆ ਉਹਨਾਂ ਨੂੰ ਸਾਂਭ ਕੇ ਇੱਕ ਥਾਂ ਬਣਾ ਲੈਣ। ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਵੀਰੇ। ਮੈਂ ਇਸ ਚੀਜ਼ ਵੀਰੇ ਸਰਕਾਰਾਂ ਨੂੰ ਦੱਸੋ, ਸਰਕਾਰਾਂ ਤੱਕ ਤਾਂ ਪਤਾ ਹੀ ਆ, ਉਹਨਾਂ ਨੂੰ ਕਿਹੜਾ ਨਹੀਂ ਦਿਖਦਾ ਹੀ। ਉਹ ਇਹ ਚੀਜ਼ ਆਪਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਨੂੰ ਵੀ ਤਾਂ ਕਿਤੇ ਨਾ ਕਿਤੇ ਪਤਾ ਲੱਗ ਰਿਹਾ ਹੈ। ਅੱਜ ਕੁਝ ਮੰਤਰੀ ਆਏ ਸਾਡੇ ਆ ਰਾਹ ਲੱਗੇ ਨੇ ਤੇ ਉਹਨਾਂ ਨੂੰ ਪਤਾ ਹੀ ਲੱਗਿਆ ਹੋਣਾ ਵੀ ਰਾਹ ਕਿਵੇਂ ਦੇ ਟੁੱਟੇ ਪਏ ਨੇ।
ਕਿਹੜੀ ਯਾਦ ਹੈ ਇਦਾਂ ਦੀ ਤੁਸੀਂ ਨਹੀਂ ਕਦੇ ਵੀ ਭੁਲਾ ਸਕਦੇ?
ਮੇਰੀ ਭੈਣ ਦਾ ਵਿਆਹ, ਮੇਰੀ ਭੈਣ ਦੇ ਵਿਆਹ ਤੇ ਅੱਜ ਵੀ ਮੇਰੇ ਫੋਨ 'ਚੋਂ ਹੈਗੀਆਂ, ਚਲੋ ਨਹੀਂ ਦਿਖਾਣੀਆਂ। ਬਾਈ ਨੀਚੇ ਉਤਰ ਕੇ ਆਇਆ ਤੇ ਬਾਈ ਨੇ ਆਪਦੀ ਭੈਣ ਵਾਂਗ ਸਮਝਿਆ ਜਦੋਂ ਲਾਇਆ ਖੜ।
ਅੱਛਾ, ਬੁਲਾਇਆ ਤੁਹਾਨੂੰ, ਕੀ ਕਿਹਾ?
ਬਾਈ ਅਕਸਰ ਮਿਲਦਾ ਰਹਿੰਦਾ ਸੀ, ਇੱਕ ਵਾਰ ਨਹੀਂ ਕਿੰਨੀ ਵਾਰ ਮਿਲਿਆ, ਕਦੇ ਜਗਰਾਉਂ, ਕਦੇ ਲੰਘਦੇ ਕਰਦੇ। ਤੇ ਮੈਨੂੰ ਯਾਦ ਆ ਕਿ ਬਾਈ ਉਸ ਦਿਨ ਡਿਫੈਂਡਰ ਤੇ ਆਇਆ ਸੀ। ਮੈਂ ਬਾਈ ਨੂੰ ਕਿਹਾ ਸੀ, ਮੈਂ ਕਿਹਾ ਬਾਈ ਮੈਂ ਵੀ ਲੈਣੀ ਆ। ਬਾਈ ਕਹਿੰਦਾ ਬੰਦਾ ਜੇ ਤਰੱਕੀਆਂ ਕਰੂਗਾ ਸਭ ਕੁਝ ਪਾਲੂਗਾ, ਮੈਂ ਵੀ ਤਾਂ ਤੁਹਾਡੇ ਪਿੰਡਾਂ 'ਚ ਹੀ ਉੱਠਿਆ, ਕੋਈ ਜ਼ਿਆਦਾ ਵੱਡਾ ਪਿੰਡ ਨਹੀਂ ਆ ਪੂਨਾ ਸਾਡਾ, ਤੁਸੀਂ ਦੇਖ ਹੀ ਚੁੱਕੇ ਹੋ, ਛੋਟਾ ਜਿਹਾ ਪਿੰਡ ਆ। ਤੇ ਇਸ ਪਿੰਡ ਤੋਂ ਕਦੇ ਉਹ ਕਲਾਕਾਰ ਪਹੁੰਚੇ ਹੋਏ ਨੇ ਵੀ ਜਿਨ੍ਹਾਂ ਨੇ ਪਿੰਡ ਦਾ ਨਾਮ ਨਹੀਂ ਸੀ ਪਤਾ।
ਬਿਲਕੁਲ, ਕਹਿੰਦੇ ਪਿੰਡ ਪੋਨਾ ਸਾਰੀ ਦੁਨੀਆ 'ਚ ਅੱਜ ਗੂੰਜ ਰਿਹਾ।
ਗੂੰਜ ਰਿਹਾ ਜੀ, ਗੂੰਜ ਰਿਹਾ ਬਾਈ ਦੀ ਬਦੌਲਤ। ਪਰ ਸਾਨੂੰ ਇਹ ਮਾਹੌਲ ਚਾਹੀਦਾ ਹੀ ਨਹੀਂ ਸੀਗਾ, ਸਾਨੂੰ ਬਾਈ ਆਪਦੀ ਡਿਫੈਂਡਰ ਦੇ ਪਹਿਲਾਂ ਵਾਂਗੂ ਚੜ੍ਹਦੀ ਕਲਾਂ 'ਚ ਚਾਹੀਦਾ ਸੀ। ਅਸੀਂ ਇਹ ਚੀਜ਼ਾਂ ਵੇਖਣੀਆਂ ਨਹੀਂ ਚਾਹੁੰਦੇ ਸੀ, ਅਸੀਂ ਨਹੀਂ ਚਾਹ ਰਹੇ ਸੀ ਕਿ ਬਾਈ ਆਏਂ ਆਵੇ, ਪਰ ਮਾਲਕ ਦੀ ਹੋਣੀ ਨੂੰ, ਮਾਲਕ ਦੀ ਕਰਨੀ ਨੂੰ ਕੋਈ ਨਹੀਂ ਰੋਕ ਸਕਦਾ।